ਸਤਿ ਸ਼੍ਰੀ ਅਕਾਲ ਜੀ, ਪੰਜਾਬ News Bulletin ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸਿਮਰਨਜੀਤ ਕੌਰ ਗਿੱਲ। ਖਬਰਾਂ ਤੋਂ ਪਹਿਲਾਂ ਨਜ਼ਰ ਮਾਰ ਲੈਂਦੇ ਹਾਂ ਮੁੱਖ ਸੁਰਖੀਆਂ ਤੇ। ਕਾਕਾ ਬਰਾੜ ਦੇ ਹੱਕ 'ਚ ਰੈਲੀ ਕਰਨ ਪਹੁੰਚੇ ਮੁੱਖ ਮੰਤਰੀ ਭਗਵੰਤ ਮਾਨ, ਫਿਰੋਜ਼ਪੁਰ ਦੇ ਅਬੋਹਰ ਸ਼ਹਿਰ 'ਚ ਕੀਤੀ ਲੋਕ ਮਿਲਣੀ। ਪਟਿਆਲਾ ਪਹੁੰਚੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ, ਐਨ ਕੇ ਸ਼ਰਮਾ ਦੇ ਹੱਕ ਵਿੱਚ ਕੀਤੀ ਵਿਸ਼ਾਲ ਰੈਲੀ। ਆਪ ਮੰਤਰੀ Balkar Singh ਦੀ ਵੀਡੀਓ ਆਈ ਸਾਹਮਣੇ, ਬਿਕਰਮਜੀਤ ਮਜੀਠੀਆ ਨੇ ਸੀਐਮ ਮਾਨ ਤੇ ਚੁੱਕੇ ਸਵਾਲ। ਅੰਮ੍ਰਿਤਸਰ 'ਚ ਅਰਵਿੰਦ ਕੇਜਰੀਵਾਲ ਦੀ ਵਪਾਰ ਮਿਲਣੀ, ਕੇਂਦਰ ਸਰਕਾਰ ਤੇ ਫੰਡਾਂ ਨੂੰ ਲੈ ਕੇ ਸਾਧੇ ਨਿਸ਼ਾਨੇ। ਤੇ ਹੁਣ ਖਬਰਾਂ ਵਿਸਥਾਰ ਨਾਲ। ਅੱਜ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਹੋਰੀ ਫਿਰੋਜ਼ਪੁਰ ਦੇ ਲੋਕਾਂ ਨੂੰ ਮਿਲਣ ਵਾਸਤੇ ਪਹੁੰਚੇ। ਇਸ ਮੌਕੇ ਉਹਨਾਂ ਨੇ ਉਮੀਦਵਾਰ ਜਗਦੀਪ ਸਿੰਘ ਕਾਕਾ ਬਰਾੜ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਵੀ ਕੀਤਾ। ਇਸ ਲੋਕ ਮਿਲਣੀ ਦੇ ਦੌਰਾਨ ਮੁੱਖ ਮੰਤਰੀ ਭਗਵੰਤ ਮਾਨ ਨੇ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਨਾਲ-ਨਾਲ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਵੀ ਆੜੇ ਹੱਥੀਂ ਲਿਆ। ਅਬੋਹਰ ਵਿਖੇ ਚੋਣ ਰੈਲੀ ਨੂੰ ਸੰਬੋਧਨ ਕਰਨ ਦੌਰਾਨ ਸੀਐਮ ਮਾਨ ਨੇ ਕਿਹਾ ਕਿ ਮੋਦੀ ਤੇ ਅਮਿਤ ਸ਼ਾਹ ਪੰਜਾਬ ਦੀ ਸਰਕਾਰ ਤੋੜਨ ਦੀ ਧਮਕੀ ਦੇ ਰਹੇ ਨੇ। ਪੰਜਾਬ ਦੇ ਲੋਕਾਂ ਨੇ ਬਾਨਵੇਂ ਸੀਟਾਂ ਦੇ ਕੇ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ ਹੈ। ਇਸ ਸਰਕਾਰ ਨੂੰ ਤੋੜਨ ਦੀ ਕਿਸੇ ਦੀ ਹਿੰਮਤ ਨਹੀਂ ਹੈ। ਉਹਨਾਂ ਕਿਹਾ ਕਿ ਪ੍ਰਧਾਨ ਮੰਤਰੀ ਨੂੰ ਆਪਣੀ ਸਰਕਾਰ ਬਚਾਉਣ ਦਾ ਫਿਕਰ ਕਰਨਾ ਚਾਹੀਦਾ ਹੈ। ਇਹ ਕਦੀ ਲਾਲਚ ਨਾਲ ਤੇ ਕਦੀ ਧਮਕੀ ਨਾਲ ਸਾਨੂੰ ਖਰੀਦਣ ਦੀ ਕੋਸ਼ਿਸ਼ ਕਰ ਰਹੇ ਨੇ, ਪਰ ਭਗਵੰਤ ਮਾਨ ਵਿਕਾਊ ਨਹੀਂ ਹੈ। ਉਹਨਾਂ ਕਿਹਾ ਕਿ ਪੰਜਾਬੀਆਂ ਤੋਂ ਪਿਆਰ ਨਾਲ ਕੋਈ ਵੀ ਕੰਮ ਕਰਵਾ ਲਓ, ਪਰ ਧਮਕੀਆਂ ਦੇ ਨਾਲ ਸਾਨੂੰ ਡਰਾਇਆ ਨਹੀਂ ਜਾ ਸਕਦਾ। ਉਹਨਾਂ ਇਹ ਵੀ ਕਿਹਾ ਕਿ ਪੰਜਾਬ ਦੇ ਕਿਸਾਨ ਡੇਢ ਸਾਲ ਦਿੱਲੀ ਦੇ ਬਾਰਡਰ ਤੇ ਡਟੇ ਰਹੇ ਤੇ ਅੰਤ ਪ੍ਰਧਾਨ ਮੰਤਰੀ ਨੂੰ ਕਿਸਾਨਾਂ ਤੋਂ ਮਾਫੀ ਮੰਗਣੀ ਪਈ। ਉਂਝ ਪ੍ਰਧਾਨ ਮੰਤਰੀ ਕਦੀ ਕਿਸੇ ਦੇ ਅੱਗੇ ਨਾ ਝੁਕਣ ਦਾ ਦਾਅਵਾ ਕਰਦੇ ਰਹੇ ਨੇ।
ਬੀਜੇਪੀ ਵਾਲੇ ਉਹ ਤਾਂ ਡਰਾ ਕੇ ਚਲੇ ਜਾਂਦੇ ਇੱਥੇ। ਪ੍ਰਧਾਨ ਮੰਤਰੀ ਆਇਆ, ਗ੍ਰਹਿ ਮੰਤਰੀ ਆਇਆ, ਪੰਜਾਬੀਆਂ ਨੂੰ ਧਮਕੀ ਦੇ ਕੇ ਚਲਾ ਗਿਆ, ਕਹਿੰਦਾ ਚਾਰ ਤਰੀਕ ਤੋਂ ਬਾਅਦ ਭਗਵੰਤ ਮਾਨ ਦੀ ਸਰਕਾਰ ਤੋੜ ਦਾਂਗੇ। ਹੈ ਹਿੰਮਤ ਤੁਹਾਡੀ ਸਰਕਾਰ ਤੋੜਨ ਦੀ? ਬਾਨਵੇਂ ਸੀਟਾਂ ਨੇ ਪੰਜਾਬੀਆਂ ਨੇ ਪਿਆਰ ਨਾਲ ਦਿੱਤੀਆਂ, ਕੋਈ ਪੈਸੇ ਨਾਲ ਨਹੀਂ ਅਸੀਂ ਜਿੱਤੇ, ਕੋਈ ਦਿਹਾੜੀਆਂ ਤੇ ਬੰਦੇ ਨਹੀਂ ਲਿਆਂਦੇ। ਹਿੰਮਤ ਹੈ ਕਿ ਸਰਕਾਰ ਤੋੜ ਦੋਗੇ ਸਾਡੀ? ਉਹ ਤੁਸੀਂ ਆਪਣੀ ਸਰਕਾਰ ਬਚਾ ਲਓ, ਉਹੀ ਬਹੁਤ ਹੈ। ਤੁਸੀਂ ਆਪਣੀ ਬਚਾ ਲਓ ਸੈਂਟਰ 'ਚ। ਧਮਕੀਆਂ ਦੇ ਜਾਂਦੇ ਆ ਜੀ ਜਗ੍ਹਾ ਜਗ੍ਹਾ ਤੇ ਆ ਕੇ। ਲੋਕ ਸਭਾ ਦੀਆਂ ਵੋਟਾਂ ਮੰਗਣ ਆਏ ਹੋ, ਪੰਜਾਬ ਸਰਕਾਰ ਤੋੜਨ ਦੀ ਧਮਕੀ ਦੇ ਰਹੇ ਹੋ। ਇਹ ਕਿੱਧਰ ਨੂੰ ਜਾਂਦੀ ਹੈ ਗੱਲ? ਇਹਨਾਂ ਨੂੰ ਐਂ ਲੱਗਦਾ ਸ਼ਾਇਦ ਅਸੀਂ ਬਾਕੀਆਂ ਵਾਂਗੂ ਖਰੀਦ ਲਾਂਗੇ। ਉਹ ਭਗਵੰਤ ਮਾਨ ਹੈ, ਉਹ ਖਰੀਦਿਆ ਤਾਂ ਉਹ ਜਾਂਦਾ ਜਿਹੜਾ ਮੰਡੀ 'ਚ ਹੋਵੇ, ਜਿਹੜਾ ਮੰਡੀ 'ਚ ਨਹੀਂ ਹੈਗਾ ਉਹਦੀ ਕੀਮਤ ਕੀ ਲਾਉਂਗੇ?
ਤੁਹਾਡਾ ਤੁਹਾਡਾ ਹਜ਼ਾਰਾਂ ਕਰੋੜ, ਤੁਹਾਡਾ ਫਲਾਨਾ ਧਮਕਾ ਕੁਛ ਨਹੀਂ ਚੱਲੂ, ਨਾ ਧਮਕੀ ਚੱਲੂ। ਪੰਜਾਬੀਆਂ ਮੁਲਕ ਲੈ ਕੇ ਦਿੱਤਾ ਸੀ, ਅੱਸੀ ਪਰਸੈਂਟ ਤੋਂ ਬਾਅਦ ਕੁਰਬਾਨੀਆਂ ਸਾਡੀਆਂ ਨੇ। ਅੱਜ ਵੀ ਬਾਰਡਰਾਂ ਤੇ ਅਸੀਂ ਖੜੇ ਆ। ਇਹ ਨਾ ਸੋਚ ਲਿਓ ਕਿ ਪੰਜਾਬੀਆਂ ਨੂੰ ਧਮਕੀ ਦੇ ਜਾਓਗੇ ਇੱਥੇ ਆ ਕੇ। ਪਿਆਰ ਨਾਲ ਪੰਜਾਬੀਆਂ ਤੋਂ ਜੋ ਮਰਜ਼ੀ ਕਰਾ ਲਓ, ਪਰ ਜਦੋਂ ਪੰਜਾਬੀ ਆਪਣੀ ਅਣਖ ਆਬਰੂ ਤੇ ਆ ਜਾਂਦਾ, ਫਿਰ ਉਹ ਜਵਾਬ ਦੇਣਾ ਵੀ ਜਾਣਦਾ। ਕਿਸਾਨ ਬੈਠੇ ਰਹੇ ਡੇਢ ਸਾਲ ਉੱਥੇ, ਸਾਢੇ ਸੱਤ ਸੌ ਸ਼ਹੀਦ ਹੋ ਗਿਆ। ਮੰਗਣੀ ਪਈ ਨਾ ਮਾਫੀ ਫਿਰ ਮੋਦੀ ਨੂੰ ਕਿ ਮੈਥੋਂ ਗਲਤ ਹੋ ਗਿਆ ਕੰਮ, ਨਹੀਂ ਤਾਂ ਕਿਸੇ ਤੋਂ ਮੰਗੀ ਮਾਫੀ। ਸੋ ਵੀਰੋ, ਇਹ ਗਿੱਦੜ ਭਮੂਕੀਆਂ ਕਿਸੇ ਹੋਰ ਨੂੰ ਦੇਣ, ਅਸੀਂ ਤਾਂ ਪੰਜਾਬ ਵਾਲਿਆਂ ਨਾਲ ਖੜੇ ਹੋ, ਦੋਨੇ ਹੱਥ ਉੱਪਰ ਚੱਕ ਕੇ।
ਜ਼ਿਕਰਯੋਗ ਹੈ ਕਿ ਆਮ ਆਦਮੀ ਪਾਰਟੀ ਅਤੇ ਕਾਂਗਰਸ ਦੀ ਸਰਕਾਰ ਵੱਲੋਂ ਇੰਡੀਆ ਅਲਾਇੰਸ ਨੂੰ ਜਿਤਾਉਣ ਦੀ ਗੱਲ ਆਖੀ ਜਾ ਰਹੀ ਹੈ, ਜਿਸ ਨੂੰ ਲੈ ਕੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਵੀ ਵੱਖ-ਵੱਖ ਤਰ੍ਹਾਂ ਦੇ ਦਾਅਵੇ ਕੀਤੇ ਜਾ ਰਹੇ ਨੇ। ਵੇਖਣਾ ਇਹ ਹੋਵੇਗਾ ਕਿ ਇੱਕ ਜੂਨ ਨੂੰ ਜਨਤਾ ਕੀ ਫੈਸਲਾ ਲੈਂਦੀ ਹੈ ਤੇ ਚਾਰ ਜੂਨ ਨੂੰ ਕਿਹੜੀ ਪਾਰਟੀ ਦੇ ਦਾਅਵੇ ਸੱਚੇ ਨਿਕਲਦੇ ਨੇ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਅੱਜ ਪਟਿਆਲਾ ਪਹੁੰਚੇ ਸਨ, ਜਿੱਥੇ ਉਹਨਾਂ ਨੇ ਲੋਕ ਸਭਾ ਚੋਣਾਂ ਦੇ ਉਮੀਦਵਾਰ ਐਨ ਕੇ ਸ਼ਰਮਾ ਦੇ ਹੱਕ ਵਿੱਚ ਚੋਣ ਪ੍ਰਚਾਰ ਕੀਤਾ ਅਤੇ ਇੱਕ ਵਿਸ਼ਾਲ ਰੈਲੀ ਨੂੰ ਸੰਬੋਧਨ ਕੀਤਾ ਤੇ ਕੈਪਟਨ ਅਮਰਿੰਦਰ ਸਿੰਘ ਤੇ ਆਮ ਆਦਮੀ ਪਾਰਟੀ ਨੂੰ ਆੜੇ ਹੱਥੀਂ ਲੈਂਦਿਆਂ ਹੋਇਆਂ ਤਿੱਖੇ ਸ਼ਬਦੀ ਹਮਲੇ ਕੀਤੇ ਨੇ। ਲੋਕ ਸਭਾ ਚੋਣਾਂ ਤੋਂ ਪਹਿਲਾਂ ਸਿਆਸੀ ਧਿਰਾਂ ਕਾਫੀ ਸਰਗਰਮ ਹੋਈਆਂ ਨਜ਼ਰ ਆ ਰਹੀਆਂ ਨੇ ਤੇ ਇੱਕ ਦੂਜੇ ਤੇ ਵਾਰ ਕਰਨ ਦਾ ਵੀ ਮੌਕਾ ਨਹੀਂ ਛੱਡਿਆ ਜਾ ਰਿਹਾ। ਭਾਰੀ ਇਕੱਠ ਨੂੰ ਸੰਬੋਧਨ ਕਰਦਿਆਂ ਹੋਇਆਂ ਸੁਖਬੀਰ ਸਿੰਘ ਬਾਦਲ ਨੇ ਕੈਪਟਨ ਅਮਰਿੰਦਰ ਤੇ ਨਿਸ਼ਾਨੇ ਵਿੰਨੇ ਨੇ। ਉਹਨਾਂ ਕਿਹਾ ਕਿ ਕੈਪਟਨ ਅਮਰਿੰਦਰ ਸਿੰਘ ਜਦ ਪਿਛਲੇ ਦਸ ਸਾਲਾਂ ਦੌਰਾਨ ਮੁੱਖ ਮੰਤਰੀ ਹੋ ਕੇ ਕੁਝ ਨਹੀਂ ਕਰ ਸਕਿਆ ਤਾਂ ਹੁਣ ਬੀਜੇਪੀ 'ਚ ਸ਼ਾਮਿਲ ਹੋ ਕੇ ਕੀ ਕਰ ਲੈਣਗੇ। ਇਸ ਦੇ ਨਾਲ ਹੀ ਉਹਨਾਂ ਨੇ ਆਪ ਸਰਕਾਰ ਵੱਲੋਂ ਪੰਜਾਬ ਤੋਂ ਹਰਿਆਣਾ ਨੂੰ ਪਾਣੀ ਦਿਵਾਉਣ ਨੂੰ ਲੈ ਕੇ ਵੀ ਕੀ ਕੁਝ ਕਿਹਾ, ਆਓ ਸੁਣਦੇ ਹਾਂ।
ਪਿਛਲੇ ਪੰਜਾਹ ਸਾਲਾਂ ਵਿੱਚ ਤਕਰੀਬਨ ਬਾਈ ਸਾਲ ਸਰਦਾਰ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਰਹੇ, ਦਸ ਪੰਦਰਾਂ ਸਾਲ ਰਾਸ਼ਟਰਪਤੀ ਰਾਜ ਰਿਹਾ ਜਦੋਂ ਅੱਤਵਾਦ ਦਾ ਵੇਲਾ ਸੀ, ਤੇ ਬਾਕੀ ਸਮਾਂ ਕਾਂਗਰਸ ਦਾ। ਪਟਿਆਲੇ ਵਾਲਿਓ, ਤੁਹਾਡੇ ਹਲਕੇ ਤੋਂ ਦੋ ਵਾਰ ਮੁੱਖ ਮੰਤਰੀ ਪਟਿਆਲੇ ਦਾ ਬਣਿਆ। ਮੈਨੂੰ ਇੰਨਾ ਹੀ ਦੱਸ ਦਿਓ, ਕਿੰਨੇ ਵਾਰ ਉਹ ਸ਼ਤਰਾਣੇ ਆਇਆ, ਕਿੰਨੇ ਵਾਰ ਘਨੌਰ ਕੈਪਟਨ ਆਇਆ, ਕਿੰਨੇ ਵਾਰ ਡੇਰਾ ਬਸੀ ਆਇਆ, ਜਾਂ ਕਿੰਨੇ ਵਾਰ ਆਪਣੇ ਪਟਿਆਲੇ ਸ਼ਹਿਰ 'ਚ ਕਿਸੇ ਮੁਹੱਲੇ 'ਚ ਗਿਆ ਹੋਏ? ਇੱਕ ਵਾਰ ਵੀ ਨਹੀਂ। ਆ ਹੁਣ ਬੀਜੇਪੀ ਦੀ ਟਿਕਟ ਤੇ ਖੜੇ ਐ। ਜੇ ਮੁੱਖ ਮੰਤਰੀ ਹੁੰਦੇ ਕੁਛ ਕਰ ਨਹੀਂ ਸਕੇ ਤੇ ਹੁਣ ਕੀ ਕਰਨਗੇ? ਆ ਭਗਵੰਤ ਮਾਨ ਨੇ, ਤੁਸੀਂ ਜਾਣਦੇ ਹੋ, ਆ ਪਿਛਲੇ ਮਹੀਨੇ ਚਾਰ ਸੌ ਨਹਿਰੀ ਪਟਵਾਰੀਆਂ ਨੂੰ ਨੌਕਰੀ ਚੋਂ ਕੱਢਿਆ। ਕਿਉਂ ਕੱਢਿਆ? ਕਿਉਂਕਿ ਦਿੱਲੀ ਹਰਿਆਣੇ ਵਿੱਚ ਇਲੈਕਸ਼ਨ ਹੈ ਅਸੈਂਬਲੀ ਦੇ ਛੇ ਮਹੀਨੇ ਬਾਅਦ, ਭਗਵਾ ਕੇਜਰੀਵਾਲ ਨੇ ਬਿਆਨ ਦਿੱਤਾ ਕਿ ਮੈਂ ਪੰਜਾਬ ਤੋਂ ਪਾਣੀ ਹਰਿਆਣਾ ਨੂੰ ਦਵਾਉਂਗਾ। ਸੁਪਰੀਮ ਕੋਰਟ 'ਚ ਆਪਣਾ ਕੇਸ ਚੱਲ ਰਿਹਾ ਹੈ। ਭਗਵੰਤ ਮਾਨ ਨੇ ਨਹਿਰੀ ਪਟਵਾਰੀ ਬੁਲਾਏ, ਉਹਨਾਂ ਨੂੰ ਕਹੋ ਲਿਖ ਕੇ ਦੇ ਦਿਓ ਕਿ ਟੇਲਾਂ ਉੱਤੇ ਪਾਣੀ ਸਾਡਾ ਵਾਧੂ ਹੈ। ਉਹ ਰਿਪੋਰਟ ਸੁਪਰੀਮ ਕੋਰਟ ਦੇਣੀ ਸੀ, ਉਹ ਸੁਪਰੀਮ ਕੋਰਟ ਤੋਂ ਫੈਸਲਾ ਕਰਾ ਕੇ ਪਾਣੀ ਦੇਣਾ ਸੀ। ਪਰ ਮੈਂ ਵਧਾਈ ਦੇਣਾ ਪਟਵਾਰੀਆਂ ਨੂੰ, ਜਿਨ੍ਹਾਂ ਨੇ ਕਿਹਾ ਭਾਵੇਂ ਨੌਕਰੀ ਚੋਂ ਕੱਢ ਦਿਓ, ਪਰ ਅਸੀਂ ਨਹੀਂ ਲਿਖ ਕੇ ਦੇਵਾਂਗੇ।
ਜ਼ਿਕਰਯੋਗ ਹੈ ਕਿ ਸੁਖਬੀਰ ਸਿੰਘ ਬਾਦਲ ਵੱਲੋਂ ਜਿੱਥੇ ਵਿਰੋਧੀਆਂ ਨੂੰ ਆੜੇ ਹੱਥੀਂ ਲਿਆ ਗਿਆ ਹੈ, ਤਾਂ ਵੇਖਣਾ ਇਹ ਹੋਵੇਗਾ ਕਿ ਵਿਰੋਧੀ ਬਾਦਲ ਦੇ ਇਸ ਬਿਆਨ ਦਾ ਹੁਣ ਕਿਵੇਂ ਪਲਟਵਾਰ ਜਵਾਬ ਦਿੰਦੇ ਨੇ। ਸੀਨੀਅਰ ਅਕਾਲੀ ਨੇਤਾ ਬਿਕਰਮਜੀਤ ਸਿੰਘ ਮਜੀਠੀਆ ਨੇ ਅੱਜ ਇੱਕ ਵੀਡੀਓ ਸਾਂਝੀ ਕੀਤੀ ਹੈ। ਵੀਡੀਓ ਦੇ ਵਿੱਚ ਬੋਲਦਿਆਂ ਹੋਇਆਂ ਉਹਨਾਂ ਨੇ ਆਮ ਆਦਮੀ ਪਾਰਟੀ ਦੇ ਲੀਡਰ ਲਾਲ ਚੰਦ ਕਟਾਰੂ ਚੱਕ ਦੇ ਨਾਲ-ਨਾਲ ਮੰਤਰੀ Balkar Singh ਦੇ ਉੱਤੇ ਵੀ ਤਿੱਖੇ ਸ਼ਬਦੀ ਹਮਲੇ ਕੀਤੇ ਨੇ। ਉਹਨਾਂ ਕਿਹਾ ਕਿ ਪਹਿਲਾਂ ਕਟਾਰੂ ਚੱਕ ਵਰਗਿਆਂ ਦੀ ਇੱਕ ਅਸ਼ਲੀਲ ਵੀਡੀਓ ਸਾਹਮਣੇ ਆਈ ਸੀ ਤੇ ਹੁਣ Balkar Singh ਦੀ ਇੱਕ ਵੀਡੀਓ ਸਾਹਮਣੇ ਆਈ ਹੈ। ਨਾਲ ਹੀ ਉਹਨਾਂ ਨੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਸਵਾਲ ਪੁੱਛਿਆ ਹੈ ਕਿ ਇਹਨਾਂ ਤੇ ਕਾਰਵਾਈ ਕਿਉਂ ਨਹੀਂ ਕੀਤੀ ਗਈ, ਤੇ ਨਾਲ ਹੀ ਉਹਨਾਂ ਦਾ ਕਹਿਣਾ ਸੀ ਕਿ ਸੂਬੇ ਦੀਆਂ ਧੀਆਂ ਭੈਣਾਂ ਦੀ ਰੱਖਿਆ ਕਰਨ ਦੀ ਜ਼ਿੰਮੇਵਾਰੀ ਕਿਸ ਦੀ ਹੈ। ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਨੇਤਾ ਬਿਕਰਮਜੀਤ ਸਿੰਘ ਮਜੀਠੀਆ ਨੇ ਮੁੜ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਘੇਰਾ ਪਾਇਆ ਹੈ। ਉਹਨਾਂ ਨੇ ਕਟਾਰੂ ਚੱਕ ਦੇ ਨਾਲ-ਨਾਲ ਆਪ ਦੇ ਵੱਡੇ ਮੰਤਰੀ Balkar Singh ਨੂੰ ਵੀ ਆੜੇ ਹੱਥੀਂ ਲਿਆ। ਉਹਨਾਂ ਦੱਸਿਆ ਕਿ Balkar Singh ਦੀ ਇੱਕ ਹੋਰ ਅਸ਼ਲੀਲ ਵੀਡੀਓ ਸਾਹਮਣੇ ਆਈ ਹੈ। ਇਸ ਵੀਡੀਓ ਦਾ ਜ਼ਿਕਰ ਕਰਦਿਆਂ ਹੋਇਆਂ ਤੇ ਆਮ ਆਦਮੀ ਪਾਰਟੀ ਦੇ ਮੰਤਰੀਆਂ ਬਾਰੇ ਬੋਲਦਿਆਂ ਹੋਇਆਂ ਬਿਕਰਮ ਮਜੀਠੀਆ ਨੇ ਕੀ ਕਿਹਾ, ਆਓ ਸੁਣਦੇ ਹਾਂ।
ਪਬਲਿਕ ਆਫਿਸ 'ਚ ਬੈਠੇ ਜੇ ਮਿਨਿਸਟਰ ਸਾਹਿਬਾਨ, ਜਿਨ੍ਹਾਂ ਨੇ ਲੋਕਾਂ ਦੇ ਕੰਮ ਕਰਨੇ ਹੁੰਦੇ ਆ, ਪਬਲਿਕ ਡੀਲਿੰਗ 'ਚ ਬਹਿਣਾ ਹੁੰਦਾ, ਜਿਨ੍ਹਾਂ ਕੋਲ ਪੰਜਾਬ ਦੀਆਂ ਧੀਆਂ ਭੈਣਾਂ, ਹੋਰ ਲੋਕ ਕੰਮ ਕਰਾਉਣ ਆਉਂਦੇ ਨੇ, ਤੇ ਜੇ ਉਹਨਾਂ ਦੀਆਂ ਇਹ ਜੀਆਂ ਅਸ਼ਲੀਲ ਹਰਕਤਾਂ ਹੋਣਗੀਆਂ, ਜੇ ਉਹਨਾਂ ਦੇ ਕਾਰਨਾਮੇ ਮਾੜੇ ਹੋਣਗੇ, if they they don't have respect for women, ਉਹ ਧੀਆਂ ਭੈਣਾਂ ਦਾ ਸਤਿਕਾਰ ਨਹੀਂ ਕਰ ਸਕਦੇ ਔਰ ਮਾੜੀ ਸੋਚ ਔਰ ਮਾੜੀ ਅੱਖ ਰੱਖਦੇ ਨੇ, ਮੇਰਾ ਇਹ ਮੰਨਣਾ ਸੀਗਾ ਕਿ ਇਹ ਜੇ ਲੋਕ ਨਾ ਕੈਬਨਿਟ 'ਚ ਹੋਣੇ ਚਾਹੀਦੇ ਔਰ ਨਾ ਹੀ ਇਹ ਜੇ ਲੋਕ ਸਰਕਾਰਾਂ 'ਚ ਹੋਣੇ ਚਾਹੀਦੇ। ਫਾਰਮਰ ਪ੍ਰਾਈਮ ਮਿਨਿਸਟਰ ਦੇਵੇ ਗੌੜੇ ਦੇ ਮੁੰਡੇ ਦਾ ਵੀ ਬੜਾ ਰੌਲਾ ਪਿਆ, ਉਹਦੇ ਤੇ ਕੇਸ ਰਜਿਸਟਰ ਹੋਇਆ, ਉਹ ਬਾਹਰ ਭੱਜ ਗਿਆ। ਮਗਰ ਬਦਲਾਵ ਦੀ ਸਰਕਾਰ ਦੇ ਹਾਲਾਤ ਵੇਖੋ ਕਿ ਹਲੇ ਵੀ ਉਹਨੂੰ ਫੁੱਲ ਪ੍ਰੋਟੈਕਸ਼ਨ ਭਗਵੰਤ ਮਾਨ ਦੇ ਰਿਹਾ ਔਰ ਉਹਦਾ ਕਾਰਨ ਸਿਰਫ ਇਹ ਹੈ, ਲੋਕੋ, ਪੰਜਾਬ ਦਿਆਂ ਨੂੰ ਮੈਂ ਦੱਸਣਾ ਚਾਹੁੰਦਾ, ਕਿਉਂਕਿ ਇਹ ਮਿਨਿਸਟਰ ਆਮ ਆਦਮੀ ਪਾਰਟੀ ਨੂੰ ਬੜੇ ਵੱਡੇ ਪੱਧਰ ਤੇ ਲੋਕਲ ਬਾਡੀਜ਼ ਮਹਿਕਮਾ ਤੇ ਹੋਰਾਂ ਤੋਂ ਫੰਡਿੰਗ ਕਰਦਾ ਹੈ। ਇਹ ਇਹਨਾਂ ਦਾ ਪੈਸੇ ਬਣਾਉਣ ਦਾ ਇੱਕ ਸਾਧਨ ਬਣਿਆ। ਇਹਨਾਂ ਨੂੰ ਇਹ ਆ ਕਿ ਸਾਡੇ ਪੈਸੇ ਆਉਂਦੇ ਰਹਿਣ, ਅਸੀਂ ਠੱਗੀ ਠੋਰੀਆਂ ਮਾਰਦੇ ਰਹੀਏ, ਕੋਈ ਨਾ ਜੇ ਇਹੋ ਜਿਹਾ ਕੋਈ ਕੰਮ ਕਰੀ ਜਾਂਦਾ ਤੇ ਕਰੀ ਜਾਣ ਦਿਓ, ਸਾਨੂੰ ਕੋਈ ਫਰਕ ਨਹੀਂ। ਮਗਰ ਕੀ ਪੰਜਾਬ ਦੇ ਲੋਕ ਇਸ ਗੱਲ ਨੂੰ ਟੋਲਰੇਟ ਕਰਨਗੇ? ਔਰ ਮੈਨੂੰ ਅਫਸੋਸ ਨਾਲ ਕਹਿਣਾ ਪੈਂਦਾ ਹੈ ਕਿ ਵੈਨ the chief minister ਦਾ ਆਪਦਾ ਕੈਰੈਕਟਰ ਢਿੱਲਾ ਹੋਵੇ, ਕੈਰੈਕਟਰਲੈਸ ਬੰਦਾ ਹੋਵੇ, ਉਸ ਤੋਂ ਆਸ ਰੱਖਣੀ ਕਿ ਉਹ ਦੂਜੇ ਕੈਰੈਕਟਰਲੈਸ ਬੰਦੇ ਦੇ ਖਿਲਾਫ ਐਕਸ਼ਨ ਲੈ ਲੂਗਾ, I think ਅਸੀਂ ਪੰਜਾਬੀਆਂ ਪੰਜਾਬੀਆਂ ਨੂੰ ਭੁਲੇਖਾ। ਕਟਾਰੂ ਚੱਕ ਦੀ ਵੀਡੀਓ ਪਹਿਲਾਂ ਆਈ, ਇੱਕ ਕੰਪਲੇਨੈਂਟ ਸਾਹਮਣੇ ਆਇਆ, ਉਸ ਕੰਪਲੇਨੈਂਟ ਦਾ ਸ਼ਿਕਾਇਤ ਉਹਨੇ ਕੀਤੀ, ਮਗਰ ਜਿਹੜੀ ਐਸਆਈਟੀ ਬਣੀ ਉਹ ਉਹਨਾਂ ਚਹੇਤੇ ਅਫਸਰਾਂ ਦੀ ਬਣੀ, ਭਗਵੰਤ ਮਾਨ ਦੇ ਜਿਹੜੇ ਉਹਨਾਂ ਦੀਆਂ ਆਈਜ਼ ਐਂਡ ਈਅਰਸ ਨੇ, ਔਰ ਅਖੀਰ 'ਚ ਉਹ ਕੰਪਲੇਨੈਂਟ ਨੂੰ ਹੀ ਦਬਾਤਾ ਉਹਨਾਂ ਨੇ। ਮਗਰ fact of the matter is ਕਿ ਕਿਸੇ ਨੂੰ ਨੌਕਰੀ ਦਾ ਝਾਂਸਾ ਦੇ ਕੇ, ਇਹ ਦੋਵੇਂ ਕੇਸਾਂ 'ਚ ਕਹਿੰਦੇ ਨੌਕਰੀ ਦਾ ਝਾਂਸਾ, ਫੇਵਰ ਫੇਵਰਟਿਜ਼ਮ ਦੇ ਕੇ ਇਹੋ ਜਿਹੀ ਹਰਕਤਾਂ ਹੋ ਰਹੀਆਂ ਨੇ। ਉਸ ਨੌਜਵਾਨ, ਇੱਕ ਦਲਿਤ ਭਰਾ, ਇੱਕ ਨੌਜਵਾਨ ਜਿਹੜਾ ਨੌਕਰੀ ਨੂੰ ਤਰਸਦਾ ਸੀ, ਉਸ ਕੇਸ 'ਚ ਵੀ ਕੇਸ਼ਵ ਨੂੰ ਇਨਸਾਫ ਨਹੀਂ ਮਿਲਿਆ ਔਰ ਕਟਾਰੂ ਚੱਕ ਅੱਜ ਵੀ ਔਰ Balkar Singh ਅੱਜ ਵੀ ਸਰਕਾਰਾਂ 'ਚ ਬਹਿ ਕੇ ਆਪ ਦੀ ਪੋਜੀਸ਼ਨ ਮਿਸਯੂਜ਼ ਕਰ ਰਹੇ ਹੈ ਔਰ ਲੋਕਾਂ ਦਾ, ਸਾਡੇ ਪੰਜਾਬ ਦੇ ਧੀਆਂ ਭੈਣਾਂ ਦਾ, ਮੁੰਡਿਆਂ ਦਾ ਵੱਡੇ ਪੱਧਰ ਤੇ ਸ਼ੋਸ਼ਣ ਕਰ ਰਹੇ ਹੈ।
ਜ਼ਿਕਰਯੋਗ ਹੈ ਕਿ ਬਿਕਰਮਜੀਤ ਮਜੀਠੀਆ ਦੇ ਵੱਲੋਂ ਇਹਨਾਂ ਮੰਤਰੀਆਂ ਦੇ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਗਈ ਹੈ। ਵੇਖਣਾ ਇਹ ਹੋਵੇਗਾ ਕਿ ਮੁੱਖ ਮੰਤਰੀ ਭਗਵੰਤ ਮਾਨ ਬਿਕਰਮਜੀਤ ਮਜੀਠੀਆ ਵੱਲੋਂ ਲਗਾਏ ਇਹਨਾਂ ਇਲਜ਼ਾਮਾਂ ਦਾ ਕੀ ਜਵਾਬ ਦਿੰਦੇ ਨੇ। ਅੱਜ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਅੰਮ੍ਰਿਤਸਰ ਪਹੁੰਚੇ ਹੋਏ ਸਨ ਤੇ ਇਸ ਮੌਕੇ ਵਪਾਰ ਮਿਲਣੀ ਦੇ ਵਿੱਚ ਸੂਬੇ ਦੇ ਵਿੱਤ ਮੰਤਰੀ ਦੇ ਨਾਲ-ਨਾਲ ਕੈਬਨਿਟ ਮੰਤਰੀ ਅਤੇ ਅੰਮ੍ਰਿਤਸਰ ਤੋਂ ਲੋਕ ਸਭਾ ਉਮੀਦਵਾਰ ਕੁਲਦੀਪ ਸਿੰਘ ਧਾਲੀਵਾਲ ਵੀ ਮੌਜੂਦ ਸਨ। ਇਸ ਮੌਕੇ ਅਰਵਿੰਦ ਕੇਜਰੀਵਾਲ ਨੇ ਵਪਾਰੀਆਂ ਨੂੰ ਰੀੜ੍ਹ ਦੀ ਹੱਡੀ ਦੱਸਿਆ ਹੈ। ਉਹਨਾਂ ਦੱਸਿਆ ਹੈ ਕਿ ਕੇਂਦਰ ਸਰਕਾਰ ਨੇ ਸੂਬੇ ਦਾ ਹਜ਼ਾਰਾਂ ਕਰੋੜ ਰੁਪਈਆਂ ਦਾ ਜਿਹੜਾ ਫੰਡ ਹੈ ਉਹ ਰੋਕ ਕੇ ਰੱਖਿਆ ਹੈ। ਅਰਵਿੰਦ ਕੇਜਰੀਵਾਲ ਦਾ ਕਹਿਣਾ ਸੀ ਕਿ ਮਹਿਜ਼ ਪਾਰਟੀ ਨੂੰ ਦੋ ਹੀ ਸਾਲ ਹੋਏ ਨੇ ਪੰਜਾਬ ਦੇ ਵਿੱਚ ਸੱਤਾ 'ਚ ਆਇਆ ਹੋਇਆ ਤੇ ਤਿੰਨ ਸਾਲਾਂ ਦੇ ਵਿੱਚ ਉਹ ਵਾਅਦੇ ਵੀ ਪੂਰੇ ਕੀਤੇ ਜਾਣਗੇ ਜੋ ਪਾਰਟੀ ਨੇ ਜਨਤਾ ਦੇ ਨਾਲ ਕੀਤੇ ਹੋਏ ਨੇ। ਅੰਮ੍ਰਿਤਸਰ ਵਪਾਰ ਮਿਲਣੀ 'ਚ ਪਹੁੰਚੇ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਨੇ ਵਪਾਰੀਆਂ ਨੂੰ ਰੀੜ੍ਹ ਦੀ ਹੱਡੀ ਦੱਸਿਆ ਹੈ। ਨਾਲ ਹੀ ਉਹਨਾਂ ਕੇਂਦਰ ਸਰਕਾਰ ਤੇ ਨਿਸ਼ਾਨਾ ਸਾਧਦਿਆਂ ਹੋਇਆਂ ਕਿਹਾ ਕਿ ਕੇਂਦਰ ਸਰਕਾਰ ਨੇ ਪੰਜਾਬ ਦਾ ਨੌਂ ਹਜ਼ਾਰ ਕਰੋੜ ਫੰਡ ਰੋਕ ਕੇ ਰੱਖਿਆ ਹੈ। ਉਹਨਾਂ ਕਿਹਾ ਕਿ ਤਿੰਨ ਸਾਲ ਹਜੇ ਬਾਕੀ ਨੇ, ਸਾਰੇ ਵਾਅਦੇ ਪੂਰੇ ਕਰਾਂਗੇ। ਨਾਲ ਹੀ ਉਹਨਾਂ ਦਾ ਇਹ ਵੀ ਕਹਿਣਾ ਸੀ ਕਿ ਇਸ ਵੇਲੇ ਕੇਂਦਰ ਸਰਕਾਰ ਦੇ ਨਾਲ ਇਕੱਲਾ ਭਗਵੰਤ ਮਾਨ ਹੀ ਲੜਾਈ ਲੜ ਰਿਹਾ ਹੈ। ਜੇਕਰ ਆਮ ਆਦਮੀ ਪਾਰਟੀ ਪੰਜਾਬ ਤੋਂ ਜਿੱਤ ਹਾਸਲ ਕਰਦੀ ਹੈ ਤਾਂ ਤੇਰਾਂ ਹੋਰ ਅਜਿਹੇ ਵਿਅਕਤੀ ਹੋਣਗੇ ਜੋ ਜਾ ਕੇ ਸੈਂਟਰ ਦੇ ਵਿੱਚ ਬੋਲਣਗੇ।
शानदार सरकारी स्कूल बन रहे हैं पूरे पंजाब के अंदर। शुरू हुआ है अभी, दो ही साल हुए हैं, दो साल ज्यादा नहीं होते। पचहत्तर साल का जो इन्होंने गंद फैलाया है, पचहत्तर साल जो इन्होंने खराब किया है, वो थोड़ा टाइम तो लगेगा उसको ठीक करने में, लेकिन इन दो साल के अंदर आपको इतना यकीन हो गया होगा कि इन लोगों की नीयत साफ है, अच्छे लोग हैं, ईमानदार लोग हैं, पंजाब की तरक्की करना चाहते हैं। सारी ठीक होगी। तीन साल और अभी बाकी हैं। इन तीन साल में हर मोहल्ले में मोहल्ला क्लिनिक बना देंगे, सारे स्कूल ठीक कर देंगे, और भी जितने वादे थे आपका पानी का, सीवर का, वाघा बॉर्डर का, सारे काम करेंगे हम लोग। जितने कामों का हम लोगों ने वादा किया है सारे काम करेंगे। सेंटर ने हमारे फंड रोक दिए, नौ हजार करोड़ रुपया पंजाब का सेंटर ने रोक दिया, दे नहीं रहे। उसमें साढ़े पांच हजार करोड़ रूरल डेवलपमेंट फंड का पैसा है, उसमें नेशनल हेल्थ मिशन का पैसा है। ये रूरल डेवलपमेंट फंड का जो पैसा है, ये गांव-गांव के अंदर इससे सड़कें बननी थी, इन्होंने पैसा रोक लिया। आप लोगों ने हमें बानवे सीट देके जिताया। विधानसभा के अंदर हम कानून बनाते हैं, गवर्नर कानून पे साइन करने को मना कर देता है। अभी इतने सारे बिल गवर्नर लेके बैठा है, फिर फायदा क्या हुआ? ये तो गुंडागर्दी कर दी कि हमें जिताओगे तभी हम बिल पास करने देंगे, हमें नहीं जिताओगे तो ये तो ठीक नहीं है। ये तो देश के साथ खिलवाड़ कर रहे हैं ये लोग कि एक party, one party one leader, ये करना चाहते हैं कि पूरे देश में बस बीजेपी बीजेपी होनी चाहिए, बाकी और किसी को हम काम ही नहीं करने देंगे। आज अकेले भगवंत मान केंद्र सरकार से लड़ रहे हैं। अगर आपने तेरह एमपी जिता दिए तो इनके तेरह, भगवंत मान के तेरह हाथ हो जाएंगे, फिर ये तेरह लोग जाके लड़ेंगे केंद्र सरकार से, तो आपके मसले, केंद्र सरकार के साथ जो मसले हैं वो जल्दी जल्दी समाधान होना चालू होंगे। होंगे कि नहीं होंगे?
ਜ਼ਿਕਰਯੋਗ ਹੈ ਕਿ ਅਦਾਲਤ ਨੇ ਅਰਵਿੰਦ ਕੇਜਰੀਵਾਲ ਨੂੰ ਇੱਕ ਜੂਨ ਤੱਕ ਹੀ ਅੰਤਰਿਮ ਜ਼ਮਾਨਤ ਦਿੱਤੀ ਸੀ। ਦੋ ਜੂਨ ਨੂੰ ਅਰਵਿੰਦ ਕੇਜਰੀਵਾਲ ਨੂੰ ਮੁੜ ਜੇਲ੍ਹ ਦੇ ਵਿੱਚ ਵਾਪਸ ਜਾਣਾ ਪਵੇਗਾ। ਵੇਖਣਾ ਇਹ ਹੋਵੇਗਾ ਕਿ ਚਾਰ ਜੂਨ ਨੂੰ ਜਨਤਾ ਕੀ ਫੈਸਲਾ ਲੈਂਦੀ ਹੈ। ਸੁਨੀਲ ਜਾਖੜ ਅੱਜ ਮੋਗਾ ਦੇ ਵਿੱਚ ਚੋਣ ਰੈਲੀਆਂ ਕਰਨ ਪਹੁੰਚੇ ਹੋਏ ਸਨ। ਇਸ ਮੌਕੇ ਉਹਨਾਂ ਨੇ ਭ੍ਰਿਸ਼ਟਾਚਾਰੀ ਬਾਰੇ ਗੱਲਬਾਤ ਕੀਤੀ ਤੇ ਅਰਵਿੰਦ ਕੇਜਰੀਵਾਲ ਨੂੰ ਵੀ ਆੜੇ ਹੱਥੀਂ ਲਿਆ। ਉਹਨਾਂ ਕਿਹਾ ਕਿ ਉਹਨਾਂ ਨੇ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ ਬੇਨਤੀ ਕੀਤੀ ਹੋਈ ਹੈ ਕਿ ਉਹ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਫੋਨ ਕਰਕੇ ਕਹਿਣ ਕਿ ਸੂਬੇ ਦੇ ਵਿੱਚ ਭ੍ਰਸ਼ਟ ਮੰਤਰੀਆਂ ਅਤੇ ਨੇਤਾਵਾਂ ਦੇ ਉੱਤੇ ਕਾਰਵਾਈ ਕਿਉਂ ਨਹੀਂ ਕੀਤੀ ਜਾ ਰਹੀ, ਅਤੇ ਉਹਨਾਂ ਕਿਹਾ ਕਿ ਉਹਨਾਂ ਅਮਿਤ ਸ਼ਾਹ ਨੂੰ ਉਹਨਾਂ ਭ੍ਰਿਸ਼ਟ ਮੰਤਰੀਆਂ ਦੇ ਉੱਤੇ ਕਾਰਵਾਈ ਕਰਨ ਵਾਸਤੇ ਸੀਐਮ ਮਾਨ ਨੂੰ ਫੋਨ ਕਰਨ ਦੀ ਬੇਨਤੀ ਵੀ ਕੀਤੀ ਹੈ। ਪੰਜਾਬ ਭਾਜਪਾ ਦੇ ਪ੍ਰਧਾਨ ਸੁਨੀਲ ਜਾਖੜ ਵੱਲੋਂ ਅੱਜ ਮੋਗਾ ਵਿਖੇ ਇੱਕ ਵਿਸ਼ਾਲ ਇਕੱਠ ਕੀਤਾ ਗਿਆ।
ਇਸ ਮੌਕੇ ਉਹ ਸਾਬਕਾ ਮੇਅਰ ਅਕਸ਼ਿਤ ਜੈਨ ਦੀ ਰਿਹਾਇਸ਼ ਵਿਖੇ ਵੱਡੇ ਇਕੱਠ ਨੂੰ ਸੰਬੋਧਨ ਕਰਦੇ ਹੋਏ ਵਿਖਾਈ ਦਿੱਤੇ। ਉਹਨਾਂ ਦੱਸਿਆ ਕਿ ਇੰਡੀਆ ਗੱਠਜੋੜ ਨੇ ਕਿਸ ਤਰੀਕੇ ਨਾਲ ਕੇਜਰੀਵਾਲ ਦੀ ਗ੍ਰਿਫਤਾਰੀ ਤੋਂ ਬਾਅਦ ਰਾਮਲੀਲਾ ਮੈਦਾਨ ਦੇ ਵਿੱਚ ਇੱਕ ਵੱਡਾ ਇਕੱਠ ਕੀਤਾ ਸੀ, ਪਰ ਕੇਜਰੀਵਾਲ ਦੀ ਗ੍ਰਿਫਤਾਰੀ ਦਾ ਵਿਰੋਧ ਨਹੀਂ ਕੀਤਾ ਗਿਆ। ਸਟੇਜ ਤੇ ਬੈਠੇ ਬੱਤੀ ਵੱਡੇ ਲੀਡਰਾਂ ਵਿੱਚੋਂ ਕਿਸੇ ਇੱਕ ਨੇ ਵੀ ਨਹੀਂ ਕਿਹਾ ਕਿ ਕੇਜਰੀਵਾਲ ਨੂੰ ਗ੍ਰਿਫਤਾਰ ਕਰਨਾ ਗਲਤ ਸੀ। ਇਸ ਮੌਕੇ ਸੁਨੀਲ ਜਾਖੜ ਕਾਂਗਰਸ ਅਤੇ ਆਮ ਆਦਮੀ ਪਾਰਟੀ ਦੇ ਆਗੂਆਂ ਉੱਤੇ ਤਿੱਖੇ ਸ਼ਬਦੀ ਹਮਲੇ ਕਰਦੇ ਵਿਖਾਈ ਦਿੱਤੇ।
ਮੋਦੀ ਸਾਹਿਬ ਨੇ ਕਰੋਨਾ ਦਾ ਕਹਿੰਦੇ ਵੈਕਸੀਨ ਲਵਾਤਾ, ਕਰੋਨਾ ਰੋਕਤੀ, ਤੇ ਇੱਕ ਕੱਲ ਪਰਸੋਂ ਉਹਨਾਂ ਨੇ ਆਣਾ ਹੈ ਹੁਸ਼ਿਆਰਪੁਰ। ਮੈਂ ਉਹੀ ਕਹੂੰਗਾ ਉੱਥੇ ਵੀ ਆ ਜਿਹੜੀ ਕਰਪਸ਼ਨ ਵਾਲੀ ਕਰੋਨਾ ਨਾ, ਇਹਦਾ ਵੀ ਵੈਕਸੀਨ ਠੋਕੋ ਸਾਹਿਬ, ਇਹਦਾ ਵੀ ਕੋਈ ਨਾ ਕੋਈ ਟੀਕਾ ਠੋਕੋ। ਕਿਉਂਕਿ ਮੈਂ ਭਗਵੰਤ ਮਾਨ ਜੀ ਤੋਂ ਸੁਣਦੇ ਬਹੁਤ ਦਿਨ ਹੋ ਗਏ। ਅਸੀਂ ਜਿਹੜਾ ਬਦਲਾਵ ਦੀ ਤੁਸੀਂ ਗੱਲ ਕੀਤੀ ਇਥੋਂ, ਬਦਲਾਵ ਦੀ ਸਾਹਿਬ ਆਈ ਸੀ ਵੀ ਮੈਂ ਕਰਪਸ਼ਨ ਖਤਮ ਕਰ ਦੂੰਗਾ, ਹੋਇਆ ਕੀ ਹੈ ਉਹਦੇ ਵਿੱਚ? ਅਸੀਂ ਵੀ ਦੋਸ਼ੀ ਹਾਂ ਸਾਹਿਬ। ਅਸੀਂ ਜਦੋਂ ਮੈਂ ਕਹਿੰਦਾ ਵੀ ਸਾਡੀ ਸੈਂਟਰ 'ਚ ਗਵਰਨਮੈਂਟ ਹੈ, ਅਸੀਂ ਵੀ ਨਿਗਾਹ ਨਹੀਂ ਕਰਦੇ। ਅੱਜ ਕੇਜਰੀਵਾਲ ਸਾਹਿਬ ਇੱਥੇ ਗੱਜਦੇ ਫਿਰਦੇ ਐ, ਇਲਜ਼ਾਮ ਹੈ ਸਾਹਿਬ, ਮੈਂ ਨਹੀਂ ਕਹਿੰਦਾ ਵੀ ਲਏ ਕਿ ਨਹੀਂ ਲਏ, ਪਰ ਮੈਨੂੰ ਇੱਕ ਬੰਦਾ ਇੱਥੇ ਦੱਸ ਦਿਓ, ਕਿਸੇ ਆਮ ਵਿਅਕਤੀ ਜਿਹਨੂੰ ਕਹਿੰਦੇ ਮੈਂ ਆਮ ਆਦਮੀ ਦਾ ਨੁਮਾਇੰਦਾ, ਆਮ ਆਦਮੀ ਨੇ ਚੁਣ ਕੇ ਭੇਜਿਆ, ਇੱਕ ਆਮ ਆਦਮੀ ਨੂੰ ਸੱਤ ਸੱਤ ਸਮਨ ਆਂਦੇ ਹੈਗੇ, ਅੱਠ ਅੱਠ ਸਮਨ ਆਏ ਹੈ ਕਿਸੇ ਨੂੰ ਕਿ ਸਾਹਿਬ? ਨਹੀਂ ਆਂਦੇ ਨਾ ਸਾਹਿਬ। ਦੋ ਬਾਂਤਾ ਹੋ ਗਈ ਵੀ ਤੁਸੀਂ ਜੇ ਵੱਡੇ ਬੰਦੇ ਹੋ ਤਾਂ ਤੁਹਾਨੂੰ ਨਹੀਂ ਪੁਲਿਸ ਨੇ ਹੱਥ ਪਾਣਾ। ਉਹਨੂੰ ਦੇਖਾ ਦੇਖ ਲੋਕਾਂ ਦੇ ਐ ਹੋ ਜਾਂਦਾ, ਉਹਨਾਂ ਨੂੰ ਨਹੀਂ ਹੱਥ ਪਿਆ। ਹੁਣ ਚਾਹੇ ਰਾਹੁਲ ਗਾਂਧੀ ਜੀ ਹੈ, ਚਾਹੇ ਮਮਤਾ ਬੈਨਰਜੀ ਹੈ, ਚਾਹੇ ਕੋਈ ਵੀ, ਜਿੰਨੇ ਹੋਰ ਬੱਤੀ ਲੀਡਰ ਉੱਥੇ ਸਟੇਜ ਦਿੱਲੀ ਤੇ ਇਕੱਠੇ ਹੋਏ ਰਾਮਲੀਲਾ ਮੈਦਾਨ 'ਚ, ਕਿਸੇ ਨੇ ਨਹੀਂ ਕਿਹਾ ਵੀ ਗ੍ਰਿਫਤਾਰੀ ਗਲਤ ਹੋਈ ਹੈ। ਸਾਰਿਆਂ ਨੇ ਕੀ ਕਿਹਾ? ਟਾਈਮਿੰਗ ਗਲਤ ਹੈ ਸਭ, ਵੀ ਇਲੈਕਸ਼ਨਾਂ ਤੋਂ ਪਹਿਲਾਂ ਨਹੀਂ ਸੀ ਫੜਨਾ ਚਾਹੀਦਾ। ਯਾਰ ਆਹ ਕੀ ਗੱਲ ਹੋ ਗਈ ਵੀ ਆਪ ਮੰਨ ਰਹੇ ਹੈ, ਕਹਿੰਦਾ ਗ੍ਰਿਫਤਾਰੀ ਗਲਤ ਹੈ ਨਹੀਂ, ਟਾਈਮਿੰਗ ਗਲਤ ਹੈ। ਪਰ ਟਾਈਮਿੰਗ ਸਾਡੀ ਗਲਤੀ ਹੈ ਵੀ ਅਸੀਂ ਸੱਤ ਸਮਨ ਕਿਉਂ ਦਿੱਤੇ ਅਜੇ ਬੰਦੇ ਨੂੰ? ਜਾਂ ਤਾਂ ਸਮਨ ਦੇਣੇ ਨਹੀਂ ਦੇਣੇ ਸੀ ਤਾਂ ਪਹਿਲਾਂ, ਜਿਸ ਦਿਨ ਪਹਿਲਾਂ ਦਿੱਤਾ ਸੀ, ਦੂਜੇ ਵਾਲੇ ਦਿਨ ਲੈ ਜਾਂਦੇ, ਆਓ ਜੀ ਕਹਿੰਦਾ ਆਓ ਗੱਲਬਾਤ ਕਰੀਏ, ਬਿਠਾ ਲੈਂਦੇ, ਨਹੀਂ ਤਾਂ ਛੱਡ ਦਿੰਦੇ। ਮੈਂ ਕਿਸੇ ਤੇ ਉਂਗਲ ਨਹੀਂ ਚੱਕ ਰਿਹਾ, ਮੈਂ ਪ੍ਰੋਸੈਸ ਤੇ ਕਹਿ ਰਿਹਾ ਸਾਹਿਬ। ਉਹਦਾ ਅਸਰ ਕੀ ਹੁੰਦਾ? ਤੁਸੀਂ ਕਹੋਗੇ ਸੁਨੀਲ ਤਾਂ ਉਧਰ ਛੇੜ ਕੇ ਬਹਿ ਗਿਆ, ਗੱਲ ਇੱਥੇ ਦੀ ਕਰ। ਮੈਂ ਇੱਥੇ ਦੀ ਗੱਲ ਕਰਨ ਲੱਗਿਆ। ਹੁਣ ਹੋ ਕੀ ਰਿਹਾ? ਆ ਜਿਹੜੇ ਚਿੱਟੇ ਲੀੜੇ ਆ ਨਾ ਸਾਹਿਬ, ਮੈਨੂੰ ਪਤਾ ਲੋਕ ਕੀ ਸੋਚਦੇ ਆ। ਸਾਰੇ ਕਹਿੰਦੇ ਆ ਚੋਰ ਹੈ, ਜਿਹੜਾ ਲੀਡਰ ਹੈ ਕਹਿੰਦਾ ਚੋਰ ਹੈ। ਸਹੀ ਹੈ ਸਭ, ਕਿਉਂਕਿ ਅਸੀਂ ਕਰ ਲਿਆ, ਵਿਗਾੜ ਲਿਆ ਢਾਂਚਾ।
ਜ਼ਿਕਰਯੋਗ ਹੈ ਕਿ ਇਸੇ ਹੀ ਰੈਲੀ ਦੇ ਦੌਰਾਨ ਸੁਨੀਲ ਜਾਖੜ ਦੇ ਵੱਲੋਂ ਕਿਸਾਨਾਂ ਨੂੰ ਵੀ ਮੁੜ ਤੋਂ ਘੇਰਾ ਪਾਇਆ ਗਿਆ। ਬੀਤੇ ਦਿਨਾਂ ਤੋਂ ਵੇਖਿਆ ਜਾ ਰਿਹਾ ਹੈ ਕਿ ਬੀਜੇਪੀ ਦੇ ਉਮੀਦਵਾਰਾਂ ਅਤੇ ਕਿਸਾਨ ਜਥੇਬੰਦੀਆਂ ਵਿਚਾਲੇ ਤਲਖੀ ਬਰਕਰਾਰ ਹੈ। ਵੇਖਣਾ ਇਹ ਹੋਵੇਗਾ ਕਿ ਚੋਣਾਂ ਦੇ ਵਿੱਚ ਬੀਜੇਪੀ ਨੂੰ ਇਸ ਤਲਖੀ ਦਾ ਕੀ ਵੱਡਾ ਨੁਕਸਾਨ ਪਹੁੰਚਦਾ ਹੈ।
ਲੋਕ ਸਭਾ ਚੋਣਾਂ ਦੇ ਦੌਰਾਨ ਪਾਰਟੀ ਉਮੀਦਵਾਰਾਂ ਦੇ ਵੱਲੋਂ ਲਗਾਤਾਰ ਆਪਣੇ ਵਿਰੋਧੀ ਉਮੀਦਵਾਰਾਂ ਤੇ ਤਿੱਖੇ ਨਿਸ਼ਾਨੇ ਸਾਧੇ ਜਾ ਰਹੇ ਨੇ। ਹੁਣ ਇੱਕ ਵਾਰ ਫਿਰ ਤੋਂ ਲੁਧਿਆਣਾ ਤੋਂ ਭਾਜਪਾ ਦੇ ਲੋਕ ਸਭਾ ਉਮੀਦਵਾਰ ਰਵਨੀਤ ਸਿੰਘ ਬਿੱਟੂ ਨੇ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਤੇ ਵੱਡੇ ਦੋਸ਼ ਲਗਾਏ ਨੇ। ਉਹਨਾਂ ਕਿਹਾ ਕਿ ਮੁਕਤਸਰ ਦੇ ਕਾਰੋਬਾਰੀ ਕਰਨ ਕਟਾਰੀਆ ਤੇ ਉਸ ਦੇ ਬੱਚਿਆਂ ਦੀ ਹੱਤਿਆ ਵਿੱਚ ਰਾਜਾ ਵੜਿੰਗ ਅਤੇ ਉਸ ਦੇ ਸਾਲੇ ਡੰਮੀ ਵਿਨਾਇਕ ਦਾ ਸਭ ਤੋਂ ਵੱਡਾ ਹੱਥ ਸੀ। ਲੁਧਿਆਣਾ ਤੋਂ ਭਾਜਪਾ ਦੇ ਲੋਕ ਸਭਾ ਉਮੀਦਵਾਰ ਰਵਨੀਤ ਸਿੰਘ ਬਿੱਟੂ ਨੇ ਆਪਣੇ ਵਿਰੋਧੀ ਉਮੀਦਵਾਰ ਰਾਜਾ ਵੜਿੰਗ ਤੇ ਵੱਡਾ ਦੋਸ਼ ਲਗਾਇਆ ਹੈ। ਬਿੱਟੂ ਨੇ ਕਿਹਾ ਕਿ ਰਾਜਾ ਵੜਿੰਗ ਜਦੋਂ ਐਮਐਲਏ ਸੀ ਤਾਂ ਉਸ ਵੇਲੇ ਮੁਕਤਸਰ ਦੇ ਟਰੱਕ ਆਪਰੇਟਰਾਂ ਦੇ ਪੈਸੇ ਇੱਕ ਕਰੋੜ ਵੀਹ ਲੱਖ ਰੁਪਏ ਕਾਰੋਬਾਰੀ ਕਰਨ ਕਟਾਰੀਆ ਤੋਂ ਉਧਾਰ ਲਏ ਸਨ, ਪਰ ਜਦੋਂ ਪੈਸੇ ਵਾਪਸ ਕਰਨ ਦਾ ਸਮਾਂ ਆਇਆ ਤਾਂ ਉਸਨੇ ਇਹ ਪੈਸੇ ਵਾਪਸ ਕਰਨ ਤੋਂ ਮਨਾ ਕਰ ਦਿੱਤਾ। ਕਰਨ ਕਟਾਰੀਆ ਨੇ ਰਾਜਾ ਵੜਿੰਗ ਅਤੇ ਉਸਦੇ ਸਾਲੇ ਡੰਮੀ ਵਿਨਾਇਕ ਤੋਂ ਦੁਖੀ ਆ ਕੇ ਖੁਦ ਨੂੰ ਅਤੇ ਆਪਣੇ ਤਿੰਨ ਸਾਲ ਦੇ ਬੇਟੇ ਅਤੇ ਸੱਤ ਸਾਲ ਦੀ ਬੇਟੀ ਨੂੰ ਗੋਲੀ ਨਾਲ ਮਾਰ ਦਿੱਤਾ।
ਕਈ ਦਿਨ ਹੋ ਗਏ, ਜਿਹੜੇ ਕਾਂਗਰਸ ਦੇ ਕੈਂਡੀਡੇਟ ਨੇ ਵੜਿੰਗ ਸਾਹਿਬ, ਉਹਨਾਂ ਦੇ ਜਿਹੜਾ ਐਡਾ ਵੱਡਾ ਦੋਸ਼ ਲੱਗਿਆ, ਜਿਹੜਾ ਐਡੀ ਵੱਡੀ ਐਫ ਆਈ ਆਰ ਦਰਜ ਹੋਈ ਆ, ਇੱਕ ਕਰੋੜ ਵੀਹ ਲੱਖ ਰੁਪਈਆ ਵੜਿੰਗ ਸਾਹਿਬ ਤੇ ਉਹਨਾਂ ਦੇ ਸਾਲਾ ਸਾਹਿਬ, ਮੇਰਾ ਕਹਿਣ ਤੋਂ ਭਾਵ ਉਹਨਾਂ ਦੀ ਧਰਮ ਪਤਨੀ, ਉਹਨਾਂ ਦੇ ਭਰਾ ਜਿਵੇਂ ਮਜੀਠੀਆ ਸਾਹਿਬ ਨੇ, ਉਵੇਂ ਹੀ ਵੜਿੰਗ ਸਾਹਿਬ ਦੇ ਸਾਲਾ ਸਾਹਿਬ ਨੇ ਜਿਹੜੇ, ਉਹਨਾਂ ਨੇ ਤਿੰਨ ਜਾਨਾਂ ਲਈਆਂ, ਤਿੰਨ ਜਾਨਾਂ ਜੀ ਚ ਕਰਨ ਕਟਾਰੀਆ ਤੇ ਉਹਨਾਂ ਦੇ ਤਿੰਨ ਸਾਲ ਦੀ ਜਿਹੜੀ ਆ ਉਹ ਬੇਟਾ ਤੇ ਸੱਤ ਸਾਲ ਦੀ ਬੇਟੀ। ਉਹਦੇ ਉੱਤੇ ਅੱਜ ਤੱਕ ਕੋਈ ਵੀ ਲੁਧਿਆਣੇ ਵਾਲਿਓ ਅੱਜ ਤੱਕ ਉਸ ਤੇ ਇੱਕ ਵੀ ਗੱਲ ਆ ਜਿਹੜੀ ਹਜੇ ਤੱਕ ਇਹ ਸਾਰੇ ਪਰਿਵਾਰ ਨੇ ਕੀਤੀ ਨਹੀਂ। ਤੁਸੀਂ ਇਹ ਲੁਧਿਆਣੇ 'ਚ ਫਿਰ ਰਹੇ ਨੇ, ਇਹ ਵਹਿਸ਼ੀ ਦਰਿੰਦੇ ਨੇ, ਤੇ ਉਹ ਜਿਹੜੀ ਇੱਕ ਤੇ ਦੋ ਬੱਚਿਆਂ ਦੇ ਇੱਕ ਬਾਪ ਦੀ ਜਾਨ, ਮਾਂ ਬਚ ਗਈ, ਤੇ ਉਹ ਐਫ ਆਈ ਆਰ ਜਿਹੜੀ ਆ ਉਹ ਧਰਮ ਪਤਨੀ ਨੇ ਕਰਵਾਈ, ਐਫ ਆਈ ਆਰ ਜਿਹੜੇ ਕਰਨ ਕਟਾਰੀਆ ਦੇ ਭਰਾ ਨੇ ਕਰਾਈ। ਜਿਹੜੇ ਪੈਸੇ ਸੀ ਉਹ ਜਦੋਂ ਟਰੱਕ ਆਪਰੇਟਰਾਂ ਦੇ ਪੈਸੇ ਸੀਗੇ ਜਿਹੜੇ ਕਿ ਉਹਨੇ ਠੇਕਾ ਲਿਆ ਹੋਇਆ ਸੀ, ਉਹ ਤੋਂ ਪੈਸੇ ਪਹਿਲਾਂ ਉਧਾਰੇ ਲੈ ਲਏ, ਮੁੜ ਕੇ ਕਹਿੰਦੇ ਅਸੀਂ ਨਹੀਂ ਦਿੰਦੇ ਪੈਸੇ, ਕਰ ਲਾ ਜੋ ਕੀ ਕਰਨਾ। ਇਹ ਐਡੀ ਧੌਂਸ, ਐਡਾ ਤਾਕਤ ਦਾ ਨਸ਼ਾ, ਉਸ ਵੇਲੇ ਤਾਂ ਇਹ ਐਮਐਲਏ ਸੀ, ਤੇ ਉਸ ਵੇਲੇ ਐਮਐਲਏ ਬਣ ਕੇ ਜਦੋਂ ਇਹ ਇਹ ਕੁਛ ਕਰ ਸਕਦੇ ਆ, ਤੁਸੀਂ ਲੁਧਿਆਣੇ ਦੇ ਲੋਕੋ ਇਹਨਾਂ ਨੂੰ ਇਹ ਸਵਾਲ ਕਰੋ। ਮੈਂ ਮੀਡੀਆ ਨੂੰ ਵੀ ਪੁੱਛਣਾ ਚਾਹੁੰਦਾ, ਯਾਰ ਕਮਾਲ ਹੋ ਗਈ, ਇੱਕ ਪਰਿਵਾਰ ਖਾ ਗਿਆ ਇਹ ਪਰਿਵਾਰ।
ਇਹ ਵੜਿੰਗ ਪਰਿਵਾਰ ਇੱਕ ਪੂਰੀ ਫੈਮਿਲੀ ਆ ਜਿਹੜੀ ਉਹ ਮੁਕਤਸਰ ਦੀ ਖਾ ਗਿਆ, ਉਹਨਾਂ ਨੂੰ ਖਤਮ ਕਰਤਾ। ਉਹਨਾਂ ਨੇ ਨਹੀਂ ਦੁਬਾਰਾ ਆਉਣਾ। ਉਹ ਜਿਹੜੇ ਨੰਨੇ ਮੁੰਨੇ ਬੱਚੇ ਤਿੰਨ ਸਾਲ ਦੇ, ਸੱਤ ਸਾਲ ਦੇ, ਉਹ ਮਾਂ ਕਿਵੇਂ ਜੋਰੀ ਹੋਊਗੀ, ਉਹ ਦਾਦਾ ਦਾਦੀ ਕਿਵੇਂ ਜੋਰੇ ਹੋਣਗੇ ਉਹਨਾਂ ਤੋਂ ਬਗੈਰ, ਤੁਸੀਂ ਦੇਖੋ ਤਾਂ ਸਹੀ। ਤੇ ਉਰੇ ਇਹ ਕਰੋੜਾਂ ਦੀਆਂ ਗੱਲਾਂ ਆਪਣੇ ਆਪ, ਇਹ ਕਰੋੜਾਂ ਦੀਆਂ ਗੱਡੀਆਂ ਕਹਿੰਦੇ ਨੇ ਕਿੱਥੋਂ ਆਈਆਂ? ਇਹ ਕਰਨ ਕਟਾਰੀਆ ਪਰਿਵਾਰ ਵਰਗੇ ਜਿਨ੍ਹਾਂ ਦੇ ਪੈਸੇ ਲੈ ਕੇ ਅੱਜ ਇਹ ਕਰੋੜਾਂ ਦੀਆਂ ਗੱਡੀਆਂ 'ਚ ਘੁੰਮ ਰਹੇ ਆ। ਆਪਾਂ ਦੇਖੋ ਤਾਂ ਸਹੀ ਵੀ ਉਹ ਬਣਿਆ ਕੀ ਉਹ। ਤੇ ਲੁਧਿਆਣੇ ਦੇ ਵਿੱਚ ਉੱਥੋਂ ਚੇਂਜ ਕਰਕੇ ਲੁਧਿਆਣੇ ਆ ਗਏ ਵੀ ਉੱਥੇ ਤਾਂ ਲੋਕ ਵੜਨ ਨਹੀਂ ਦਿੰਦੇ। ਅੱਜ ਮੰਤਰੀ ਜਦੋਂ ਬਣੇ, ਤਿੰਨ ਮਹੀਨੇ ਲਈ ਮੰਤਰੀ ਬਣੇ ਸੀ ਇਹ, ਉਹ ਤਿੰਨ ਮਹੀਨੇ 'ਚ ਮੰਤਰੀ ਬਣ ਕੇ ਸਾਰੀ ਦੀ ਸਾਰੀ ਜਿਹੜਾ ਉਹਨਾਂ ਨੇ ਮਰਨ ਤੋਂ ਪਹਿਲਾਂ ਆਪ ਡੈਕਲੇਰੇਸ਼ਨ ਕੀਤਾ, ਆਪਣੀ ਜਾਇਦਾਦ ਸਾਰੀ ਜਿਹੜੀ ਆ ਵੀ ਇਹ ਉਸ ਤੋਂ ਬਾਅਦ ਮੇਰੇ ਭਰਾ ਦੀ ਜਾਂ ਮੇਰੀ ਜਿਹੜੀ ਆ ਪ੍ਰਾਪਰਟੀ ਵੀ ਖਾ ਜਾਏਗਾ, ਉਹ ਸਾਰੀ ਪ੍ਰਾਪਰਟੀ ਉਹਨਾਂ ਨੇ ਆਪਣੇ ਭਰਾ ਦੇ ਨਾਂ ਕੀਤੀ।
ਹੁਣ ਵੇਖਣਾ ਹੋਵੇਗਾ ਕਿ ਰਵਨੀਤ ਬਿੱਟੂ ਵੱਲੋਂ ਲਾਏ ਦੋਸ਼ਾਂ ਦਾ ਰਾਜਾ ਵੜਿੰਗ ਕੀ ਜਵਾਬ ਦਿੰਦੇ ਨੇ। ਸ਼੍ਰੋਮਣੀ ਅਕਾਲੀ ਦਲ ਨੂੰ ਅੱਜ ਲੋਕ ਸਭਾ ਚੋਣਾਂ ਤੋਂ ਪਹਿਲਾਂ ਇੱਕ ਵੱਡਾ ਝਟਕਾ ਲੱਗਿਆ ਹੈ। ਅਕਾਲੀ ਦਲ ਦੇ ਸੀਨੀਅਰ ਆਗੂ ਭਾਈ ਮਨਜੀਤ ਸਿੰਘ ਨੇ ਅਕਾਲੀ ਦਲ ਤੋਂ ਅਸਤੀਫਾ ਦੇ ਦਿੱਤਾ ਹੈ ਤੇ ਉਹਨਾਂ ਨੇ ਸਾਫ਼ ਤੌਰ ਤੇ ਐਲਾਨ ਕਰ ਦਿੱਤਾ ਹੈ ਕਿ ਉਹ ਖਡੂਰ ਸਾਹਿਬ ਤੋਂ ਲੋਕ ਸਭਾ ਦੇ ਆਜ਼ਾਦ ਉਮੀਦਵਾਰ ਭਾਈ ਅੰਮ੍ਰਿਤਪਾਲ ਸਿੰਘ ਦੇ ਸਮੇਤ ਦੋ ਹੋਰ ਉਮੀਦਵਾਰਾਂ ਦੀ ਹਮਾਇਤ ਕਰਨਗੇ। ਇਸ ਤੋਂ ਇਲਾਵਾ ਉਹਨਾਂ ਵੱਲੋਂ ਬੇਅਦਬੀ ਦੀ ਘਟਨਾ ਬਾਰੇ ਵੀ ਜ਼ਿਕਰ ਕੀਤਾ ਗਿਆ ਹੈ। ਅਕਾਲੀ ਦਲ ਦੇ ਸੀਨੀਅਰ ਆਗੂ ਭਾਈ ਮਨਜੀਤ ਸਿੰਘ ਨੇ ਅੱਜ ਅਕਾਲੀ ਦਲ ਤੋਂ ਅਸਤੀਫਾ ਦੇ ਦਿੱਤਾ ਹੈ। ਉਹਨਾਂ ਵੱਲੋਂ ਅਸਤੀਫੇ ਦਾ ਅਸਲ ਕਾਰਨ ਬਾਦਲ ਪਰਿਵਾਰ ਨੂੰ ਹੀ ਦੱਸਿਆ ਗਿਆ ਹੈ। ਉਹਨਾਂ ਨੇ ਬੇਅਦਬੀ ਕਾਂਡ ਦਾ ਜ਼ਿਕਰ ਕਰਦੇ ਹੋਏ ਕਿਹਾ ਕਿ ਦੋ ਹਜ਼ਾਰ ਅਠਾਰਾਂ ਵਿੱਚ ਜਦੋਂ ਬਾਦਲ ਪਰਿਵਾਰ ਮੇਰੇ ਘਰ ਆਇਆ ਸੀ ਤਾਂ ਮੇਰੇ ਵੱਲੋਂ ਸੁਖਬੀਰ ਸਿੰਘ ਬਾਦਲ ਨੂੰ ਸਲਾਹ ਦਿੱਤੀ ਗਈ ਸੀ ਕਿ ਭਾਵੇਂ ਬੇਅਦਬੀ ਕਿਸੇ ਤੋਂ ਵੀ ਹੋਈ ਹੋਵੇ, ਉਹਨਾਂ ਨੂੰ ਅਕਾਲ ਤਖਤ ਤੋਂ ਮਾਫੀ ਮੰਗ ਲੈਣੀ ਚਾਹੀਦੀ ਹੈ।
ਔਰ ਮੈਂ ਪਾਰਟੀ 'ਚ ਰਹਿੰਦਿਆਂ ਬੜੀ ਕੋਸ਼ਿਸ਼ ਕੀਤੀ ਔਰ ਮੈਂ ਨਹੀਂ, ਮੇਰੇ ਹੋਰ ਵੀ ਕਈ ਪੰਥਕ ਹਿਤੈਸ਼ੀਆਂ ਨੇ ਕੀਤੀ, ਜਿਨ੍ਹਾਂ ਦਾ ਮੈਂ ਨਾਂ ਨਹੀਂ ਇੱਥੇ ਲੈਣਾ ਚਾਹੁੰਦਾ, ਕਿਉਂਕਿ ਅੱਜ ਜਿਹੜਾ ਵੀ ਕੋਈ ਸੱਚ ਦੀ ਗੱਲ ਕਰਦਾ ਉਹਨੂੰ ਪਾਰਟੀ ਚੋਂ ਬਾਹਰ ਦਾ ਰਸਤਾ ਦਿਖਾ ਦਿੱਤਾ ਜਾਂਦਾ ਹੈ। ਸੋ ਪਰ ਅਸੀਂ ਉਹ 'ਚ ਕਾਮਯਾਬ ਨਹੀਂ ਹੋ ਸਕੇ। ਸੋ ਮੈਂ ਜਦੋਂ ਬੇਅਦਬੀ ਹੋਈ ਸੀ ਔਰ ਬਰਗਾੜੀ ਮੋਰਚਾ ਲੱਗਾ ਸੀ, ਤੇ ਮੈਂ ਉਸ ਮੋਰਚੇ ਵਿੱਚ ਹੀ ਜਾ ਕੇ ਇਕੱਲਾ ਹੀ ਜਿਹੜਾ ਸ਼੍ਰੋਮਣੀ ਅਕਾਲੀ ਦਲ ਵੱਲੋਂ ਜਾ ਕੇ ਉੱਥੇ ਮੈਂ ਇਹ ਗੱਲ ਕਹੀ ਸੀ ਕਿ ਇਹ ਘਟਨਾ ਮਾੜੀ ਹੋਈ ਹੈ ਔਰ ਉਹਦੇ ਜਾ ਕੇ ਸ਼ਮੂਲੀਅਤ ਕੀਤੀ, ਜਿਸ ਤੋਂ ਮੇਰੇ ਨਾਲ ਸ਼੍ਰੋਮਣੀ ਅਕਾਲੀ ਦਲ ਜਿਹੜਾ ਹੈ ਉਹ ਖਾਰ ਖਾਣ ਲੱਗ ਪਿਆ। ਔਰ ਉਸ ਤੋਂ ਬਾਅਦ ਵੀਹ ਸੌ ਅਠਾਰਾਂ ਵਿੱਚ ਮੈਂ ਸਰਦਾਰ ਸੁਖਬੀਰ ਸਿੰਘ ਬਾਦਲ ਜਦੋਂ ਮੇਰੇ ਘਰ ਆਏ ਸਨ ਔਰ ਸਰਦਾਰ ਬਿਕਰਮ ਸਿੰਘ ਮਜੀਠੀਆ ਆਏ ਸਨ, ਮੈਂ ਬੈਠਾ ਸੀ, ਮੇਰਾ ਬੇਟਾ ਕੰਵਰ ਚੜ੍ਹ ਸਿੰਘ ਔਰ ਮੇਰੇ ਸਤਿਕਾਰਯੋਗ ਪਤਨੀ ਡਾਕਟਰ ਅਮਰਜੀਤ ਕੌਰ ਜੀ, ਮੇਰੀ ਧਰਮ ਪਤਨੀ ਬੈਠੇ ਸਨ ਔਰ ਅਸੀਂ ਪੰਜੇ ਸੀ। ਤੇ ਮੈਂ ਉਸ ਟਾਈਮ ਤੇ ਵੀ ਕਿਹਾ ਸੀ ਕਿ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਨੂੰ ਕਿ ਤੁਸੀਂ ਅਕਾਲ ਤਖਤ ਸਾਹਿਬ ਤੇ ਮਾਫੀ ਮੰਗ ਲਓ ਔਰ ਤੁਸੀਂ ਇਹ ਜਾ ਕੇ ਕਹੋ ਕਿ ਕਿਉਂਕਿ ਸਾਡੀ ਸਰਕਾਰ ਸੀ ਔਰ ਸਾਡੀ ਸਰਕਾਰ ਵਿੱਚ ਜਿਹੜੀ ਬੇਅਦਬੀ ਹੋਈ ਹੈ, ਤੇ ਭਾਵੇਂ ਆਪਾਂ ਬੇਅਦਬੀ ਤੁਸੀਂ ਕਰਵਾਈ ਹੈ ਚਾਹੇ ਨਹੀਂ ਕਰਵਾਈ, ਲੇਕਿਨ ਉਹ ਗੱਲ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਜੁੜ ਗਈ ਹੈ, ਜਿਹੜੀ ਕਿ ਇੱਕ ਪੰਥਕ ਪਾਰਟੀ ਹੈ, ਤੇ ਤੁਹਾਨੂੰ ਅਕਾਲ ਤਖਤ ਸਾਹਿਬ ਤੇ ਮਾਫੀ ਮੰਗ ਲੈਣੀ ਚਾਹੀਦੀ ਹੈ।
ਉਹਨਾਂ ਕਿਹਾ ਕਿ ਉਹ ਸਿਰਫ ਅਕਾਲੀ ਦਲ ਤੋਂ ਅਸਤੀਫਾ ਦੇ ਰਹੇ ਨੇ, ਨਾ ਕਿ ਅਕਾਲੀ ਦਲ ਨੂੰ ਛੱਡ ਰਹੇ ਨੇ। ਇਸ ਤੋਂ ਇਲਾਵਾ ਉਹਨਾਂ ਨੇ ਸਪਸ਼ਟ ਕਰ ਦਿੱਤਾ ਹੈ ਕਿ ਉਹ ਐਸਜੀਪੀਸੀ ਮੈਂਬਰ ਬਣੇ ਰਹਿਣਗੇ। ਭਾਈ ਮਨਜੀਤ ਸਿੰਘ ਨੇ ਸਾਫ਼ ਤੌਰ ਤੇ ਐਲਾਨ ਕੀਤਾ ਕਿ ਉਹ ਖਡੂਰ ਸਾਹਿਬ ਤੋਂ ਲੋਕ ਸਭਾ ਦੇ ਆਜ਼ਾਦ ਉਮੀਦਵਾਰ ਅੰਮ੍ਰਿਤਪਾਲ ਸਿੰਘ, ਫਰੀਦਕੋਟ ਤੋਂ ਭਾਈ ਬੇਅੰਤ ਸਿੰਘ ਦੇ ਪੁੱਤਰ ਭਾਈ ਸਰਬਜੀਤ ਸਿੰਘ ਅਤੇ ਫਿਰੋਜ਼ਪੁਰ ਤੋਂ ਜਸਕਰਨ ਸਿੰਘ ਕਾਹਨ ਸਿੰਘ ਵਾਲਾ ਨੂੰ ਸਮਰਥਨ ਦੇਣਗੇ।
ਔਰ ਸ਼੍ਰੋਮਣੀ ਅਕਾਲੀ ਦਲ ਵੀ ਬੜੀਆਂ ਕੁਰਬਾਨੀਆਂ, ਸ਼ਹੀਦਾਂ ਤੇ ਜੇਲ੍ਹਾਂ ਤੋਂ ਬਾਅਦ ਹੋਂਦ ਵਿੱਚ ਆਇਆ ਹੈ, ਲੇਕਿਨ ਅੱਜ ਸ਼੍ਰੋਮਣੀ ਅਕਾਲੀ ਦਲ ਨੂੰ ਹਾਈਜੈਕ ਕੀਤਾ ਗਿਆ ਹੈ ਔਰ ਮੈਂ ਸਮਝਦਾ ਹਾਂ ਕਿ ਇਹ ਵੱਡੇ ਪਰਿਵਾਰਾਂ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਜਿਹੜਾ ਹੈ ਉਹ ਹਾਈਜੈਕ ਕਰ ਲਿਆ ਤੇ ਸਾਡੇ ਵਰਗੇ ਜਿਹੜੇ ਸ਼ਹੀਦੀਆਂ ਦੇਣ ਵਾਲੇ, ਕੁਰਬਾਨੀਆਂ ਦੇਣ ਵਾਲੇ ਔਰ ਜੇਲ੍ਹਾਂ ਕੱਟਣ ਵਾਲੇ ਲੋਕ ਹੈ, ਉਹਦੀ ਅੱਜ ਸ਼੍ਰੋਮਣੀ ਅਕਾਲੀ ਦਲ ਨੂੰ ਲੋੜ ਨਹੀਂ ਰਹੀ। ਤੋਂ ਮੈਂ ਬਾਦਲ ਪਰਿਵਾਰ ਤੋਂ ਅਸਤੀਫਾ ਦੇਣਾ, ਨਾ ਕਿ ਸ਼੍ਰੋਮਣੀ ਅਕਾਲੀ ਦਲ ਤੋਂ। ਔਰ ਸ਼੍ਰੋਮਣੀ ਅਕਾਲੀ ਦਲ ਦੀ ਮੈਂ ਸੇਵਾ ਕਰਦਾ ਰਹੂੰਗਾ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਵੀ ਸੇਵਾ ਜਿਹੜੀ ਆ ਉਹ ਮੈਂ ਕਰਦਾ ਰਹੂੰਗਾ। ਸੋ ਮੈਂ ਭਾਈ ਅੰਮ੍ਰਿਤਪਾਲ ਸਿੰਘ ਜੀ ਦੀ ਔਰ ਇਸੇ ਤਰ੍ਹਾਂ ਫਰੀਦਕੋਟ ਸੀਟ ਤੋਂ ਭਾਈ ਸਰਬਜੀਤ ਸਿੰਘ, ਜੋ ਭਾਈ ਬੇਅੰਤ ਸਿੰਘ ਦੇ ਹੋਣਹਾਰ ਸੁਪੁੱਤਰ ਨੇ, ਉਹਨਾਂ ਦੀ, ਔਰ ਫਿਰੋਜ਼ਪੁਰ ਤੋਂ ਮੈਂ ਕਾਹਨ ਸਿੰਘ ਵਾਲਾ ਜਿਹੜਾ ਜਸਕਰਨ ਸਿੰਘ ਕਾਹਨ ਸਿੰਘ ਵਾਲਾ, ਉਹਦੀ ਆਪਣੇ ਹਮਾਇਤ ਦਾ ਜਿਹੜਾ ਉਹ ਐਲਾਨ ਕਰਦਾ।
ਜ਼ਿਕਰਯੋਗ ਹੈ ਕਿ ਲੋਕ ਸਭਾ ਚੋਣਾਂ ਤੋਂ ਪਹਿਲਾਂ ਭਾਈ ਮਨਜੀਤ ਸਿੰਘ ਦਾ ਆਜ਼ਾਦ ਉਮੀਦਵਾਰਾਂ ਨੂੰ ਸਮਰਥਨ ਦੇਣਾ ਅਕਾਲੀ ਦਲ ਦੇ ਲਈ ਇੱਕ ਵੱਡਾ ਝਟਕਾ ਬਣ ਕੇ ਸਾਹਮਣੇ ਆ ਰਿਹਾ ਹੈ। ਵੇਖਣਾ ਹੋਵੇਗਾ ਕਿ ਸੁਖਬੀਰ ਬਾਦਲ ਭਾਈ ਮਨਜੀਤ ਸਿੰਘ ਬਾਦਲ ਵੱਲੋਂ ਚੁੱਕੇ ਗਏ ਇਸ ਕਦਮ ਦਾ ਕੀ ਜਵਾਬ ਦਿੰਦੇ ਨੇ। ਕਾਂਗਰਸ ਦੇ ਸੀਨੀਅਰ ਲੀਡਰ ਸ਼ਸ਼ੀ ਥਰੂਰ ਨੇ ਅੱਜ ਚੰਡੀਗੜ੍ਹ ਵਿਖੇ ਇੱਕ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕੀਤਾ ਹੈ। ਇਸ ਦੌਰਾਨ ਸ਼ਸ਼ੀ ਥਰੂਰ ਨੇ ਇੰਡੀਆ ਗੱਠਜੋੜ 'ਚ ਆਮ ਆਦਮੀ ਪਾਰਟੀ ਦੀ ਭੂਮਿਕਾ ਨਾਲ ਜੁੜੇ ਸਵਾਲਾਂ ਦਾ ਵੀ ਜਵਾਬ ਦਿੱਤਾ ਹੈ। ਸ਼ਸ਼ੀ ਥਰੂਰ ਨੇ ਕਿਹਾ ਹੈ ਕਿ ਪੰਜਾਬ 'ਚ ਕਾਂਗਰਸ ਤੇ ਆਮ ਆਦਮੀ ਪਾਰਟੀ ਅਲੱਗ-ਥਲੱਗ ਚੋਣਾਂ ਲੜ ਰਹੇ ਨੇ, ਜਦਕਿ ਬਾਕੀ ਸੂਬਿਆਂ 'ਚ ਦੋਵਾਂ ਪਾਰਟੀਆਂ 'ਚ ਸੀਟਾਂ ਦੀ ਵੋਟ ਪ੍ਰਤੀਸ਼ਤ ਦੇ ਹਿਸਾਬ ਨਾਲ ਸਮਝੌਤਾ ਹੋਇਆ ਹੈ। ਸ਼ਸ਼ੀ ਥਰੂਰ ਮੁਤਾਬਕ ਇਸੇ ਤਰ੍ਹਾਂ ਕਾਂਗਰਸ ਨੇ ਤਾਮਿਲਨਾਡੂ ਤੇ ਕੇਰਲਾ ਵਿਖੇ ਵੀ ਕੀਤਾ ਹੈ। ਉਹਨਾਂ ਕਿਹਾ ਕਿ ਇਹ ਸਾਡੇ ਲੋਕਤੰਤਰ ਦੀ ਖੂਬਸੂਰਤੀ ਹੈ। ਦੇਸ਼ ਦੇ ਸੰਵਿਧਾਨ ਨੂੰ ਬਚਾਉਣ ਲਈ ਅਸੀਂ ਇਕੱਠੇ ਹੋਏ ਹਾਂ। ਦੇਸ਼ ਦੇ ਲੋਕ ਵੀ ਸਮਝਦੇ ਨੇ ਕਿ ਤਾਨਾਸ਼ਾਹੀ ਤੋਂ ਬਚਣ ਲਈ ਲੋਕਤਾਂਤਰਿਕ ਪਾਰਟੀਆਂ ਦਾ ਇਕੱਠੇ ਹੋਣਾ ਜ਼ਰੂਰੀ ਹੈ।
Now, finally, on Delhi and Punjab, let me say it was very clear to us from the very beginning of the India Alliance that the alliance was going to work on a state-by-state basis. Because in our country, we are a big country and each state has its own political history and its own political character. I'll give you a different example in my own state of Kerala. For fifty-five years, the communists and us have been opposing each other. Every five years, there's been alternation of governments until the last election. And it would be inconceivable for the Congress party in Kerala to think of cooperating in Kerala with the communist parties. But right next door to us in Tamil Nadu, the C P I, the C P M, our own ally, the Muslim League, the Congress and the D M K are all together. There is no dispute, no problem. We've been together before. We are together again this time and we'll be together in the future. So there is no contradiction. In Delhi, Aam Aadmi Party and us have made common cause. In Punjab, we do not agree. That is perfectly just like Kerala and Tamil Nadu. It's entirely possible. And I would say to the Prime Minister, this is a reality of our country. Learn to appreciate our diversity, which also extends to our politics.
ਇਸ ਵਾਰ ਦੀਆਂ ਲੋਕ ਸਭਾ ਚੋਣਾਂ ਕਾਫੀ ਦਿਲਚਸਪ ਰਹਿਣ ਵਾਲੀਆਂ ਨੇ ਅਤੇ ਚੋਣਾਂ ਤੋਂ ਦਿਲਚਸਪ ਉਹਨਾਂ ਦੇ ਨਤੀਜੇ ਰਹਿਣ ਵਾਲੇ ਨੇ, ਕਿਉਂਕਿ ਇਹ ਤਾਂ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ ਕਿ ਇਸ ਵਾਰ ਦੀਆਂ ਲੋਕ ਸਭਾ ਚੋਣਾਂ ਦੇ ਵਿੱਚ ਕਿਹੜੀ ਪਾਰਟੀ ਬਾਜ਼ੀ ਮਾਰਦੀ ਹੈ। ਅੱਜ ਦੇ ਪੰਜਾਬ News Bulletin ਵਿੱਚ ਬਸ ਇੰਨਾ ਹੀ। ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਮਾਰ ਲੈਂਦੇ ਹਾਂ ਮੁੱਖ ਸੁਰਖੀਆਂ ਤੇ। ਕਾਕਾ ਬਰਾੜ ਦੇ ਹੱਕ 'ਚ ਰੈਲੀ ਕਰਨ ਪਹੁੰਚੇ ਮੁੱਖ ਮੰਤਰੀ ਭਗਵੰਤ ਮਾਨ, ਫਿਰੋਜ਼ਪੁਰ ਦੇ ਅਬੋਹਰ ਸ਼ਹਿਰ 'ਚ ਕੀਤੀ ਲੋਕ ਮਿਲਣੀ। ਪਟਿਆਲਾ ਪਹੁੰਚੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ, ਐਨ ਕੇ ਸ਼ਰਮਾ ਦੇ ਹੱਕ ਵਿੱਚ ਕੀਤੀ ਵਿਸ਼ਾਲ ਰੈਲੀ। ਆਪ ਮੰਤਰੀ Balkar Singh ਦੀ ਵੀਡੀਓ ਆਈ ਸਾਹਮਣੇ, ਬਿਕਰਮਜੀਤ ਮਜੀਠੀਆ ਨੇ ਸੀਐਮ ਮਾਨ ਤੇ ਚੁੱਕੇ ਸਵਾਲ। ਅੰਮ੍ਰਿਤਸਰ 'ਚ ਅਰਵਿੰਦ ਕੇਜਰੀਵਾਲ ਦੀ ਵਪਾਰ ਮਿਲਣੀ, ਕੇਂਦਰ ਸਰਕਾਰ ਤੇ ਫੰਡਾਂ ਨੂੰ ਲੈ ਕੇ ਸਾਧੇ ਨਿਸ਼ਾਨੇ। ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ ਫਿਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।